ਦੋਸਤੋ, ਕਹਿੰਦੇ ਮਿਹਨਤ ਨੂੰ ਆਖਰ ਫਲ ਮਿਲ ਹੀ ਜਾਂਦਾ। ਇਹ ਜੋ ਤੁਸੀਂ ਨੌਜਵਾਨ ਦੇਖ ਰਹੇ ਹੋ, ਇਹ ਕਸ਼ਿਸ਼ ਗੁਪਤਾ, ਜੋ ਕਿ upsc ਦੇ ਵਿੱਚ ਪਹਿਲਾਂ ਤਿੰਨ ਵਾਰ ਆਪਣੇ ਭਾਗ ਅਜਮਾ ਚੁੱਕਿਆ ਸੀ ਤੇ ਹੁਣ ਚੌਥੀ ਵਾਰ ਉਹ ਜਿਹੜਾ ਪਾਸ ਹੋਇਆ ਅਤੇ ਪੂਰੇ ਮਾਨਸਾ ਜ਼ਿਲ੍ਹੇ ਦਾ ਜਿਹੜਾ ਨਾਮ ਆ ਉਹ ਪੰਜ ਸੌ ਸਤਾਸੀਵਾਂ ਰੈਂਕ ਲੈ ਕੇ ਰੋਸ਼ਨ ਕੀਤਾ ਗਾ ਤੇ ਪੂਰੇ ਪਰਿਵਾਰ ਦੇ ਵਿੱਚ ਤੇ ਸਰਦੂਲਗੜ੍ਹ 'ਚ ਖੁਸ਼ੀ ਦਾ ਮਾਹੌਲ ਆ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਪਹਿਲਾਂ ਇਸ ਦੇ ਪਿਤਾ ਦੀ ਵੀ ਡੈਥ ਹੋ ਚੁੱਕੀ ਆ, ਪਰ ਹੁਣ ਇਸ ਨੇ ਮਿਹਨਤ ਕਰਕੇ ਅੱਜ ਪੂਰੇ ਮਾਨਸਾ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ ਤੇ ਅੱਜ ਸਰਦੂਲਗੜ੍ਹ ਵਿੱਚ ਪੂਰੀ ਖੁਸ਼ੀ ਦਾ ਮਾਹੌਲ ਆ। ਤੁਹਾਡਾ ਕੀ ਕਹਿਣਾ, ਕਮੈਂਟ ਕਰਕੇ ਸ਼ੇਅਰ ਜ਼ਰੂਰ ਕਰੋ ਤੇ ਇਸ ਵੀਰ ਦਾ ਹੌਸਲਾ ਵੀ ਜ਼ਰੂਰ ਵਧਾਓ ਤਾਂ ਜੋ ਹੋਰ ਵੀ ਇਸ ਤਰ੍ਹਾਂ ਆਪਣੇ ਮਾਪਿਆਂ ਦਾ ਅਤੇ ਸ਼ਹਿਰ ਦਾ, ਪਿੰਡ ਦਾ ਨਾਮ ਰੋਸ਼ਨ ਕਰਦੇ ਰਹਿਣ।
ਅੱਜ ਬਹੁਤ ਜਿਹੜਾ ਟਫ ਟਾਸਕ ਸੀ ਉਹ ਕਲੀਅਰ ਹੋ ਗਿਆ, ਕਿਵੇਂ ਲੱਗ ਰਿਹਾ?
ਬਹੁਤ ਹੀ ਅੱਛਾ ਲੱਗ ਰਿਹਾ ਜੀ ਤੇ ਸਾਰਿਆਂ ਦੀਆਂ ਕੰਗ੍ਰੈਚੁਲੇਸ਼ਨਸ ਆ ਰਹੀਆਂ, ਵਧਾਈਆਂ ਆ ਰਹੀਆਂ, ਤਾਂ ਹੋਰ ਅੱਛਾ ਲੱਗ ਰਿਹਾ। ਸਾਰੀ ਫੈਮਿਲੀ ਵੀ ਬਹੁਤ ਖੁਸ਼ ਹੈ, ਮੈਂ ਵੀ ਬਹੁਤ ਖੁਸ਼ ਹਾਂ।
ਇਹ ਕਿੰਨਾ ਕੁ ਟਫ ਸੀ?
ਟਫ ਤਾਂ ਬਿਲਕੁਲ ਸੀਗਾ, ਐਗਜ਼ਾਮ ਟਫ ਹੈ, ਟਾਈਮ ਵੀ ਕਾਫੀ ਲੱਗਿਆ ਤਾਂ, ਪਰ ਮਿਹਨਤ ਦਾ ਕਿਤੇ ਨਾ ਕਿਤੇ ਤਾਂ ਆਪਾਂ ਨੂੰ ਮਿਲਦਾ ਹੈ ਫਲ ਤਾਂ।
ਤੇ ਕਿੰਨਾ ਕੁ ਟਾਈਮ ਪੜ੍ਹਾਈ ਕਰਨੀ ਪਈ?
ਪੜ੍ਹਾਈ ਐਗਜ਼ਾਮ ਦੇ ਨਜ਼ਦੀਕ ਤਾਂ ਅੱਠ ਤੋਂ ਦਸ ਘੰਟੇ ਵੀ ਪਰ ਡੇ ਦੇਣੇ ਪਏ ਤੇ ਨਾਰਮਲੀ ਵੀ ਛੇ ਤੋਂ ਸੱਤ ਘੰਟੇ ਕੰਸਿਸਟੈਂਟਲੀ ਦੇਣੇ ਪਏ।
ਤੇ ਜਿਹੜਾ ਇਹ ਸਫਲਤਾ ਆ, ਇਹਦੇ 'ਚ ਸਭ ਤੋਂ ਵੱਡਾ ਹੱਥ ਕਿਹਦਾ ਮੰਨਦੇ? ਸਭ ਤੋਂ
ਬਿਲਕੁਲ ਮੇਰੀ ਫੈਮਿਲੀ ਦਾ ਹੀ ਹੈ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਮੰਮੀ ਦਾ ਸਾਰਿਆਂ ਨਾਲੋਂ ਖਾਸ ਕਰ ਤੇ ਬਾਕੀ ਫੈਮਿਲੀ ਦਾ, ਦਾਦਾ ਜੀ, ਚਾਚੂ, ਚਾਚੀ, ਹੋਰ ਸਾਰੇ, ਤੇ ਇਹਦੇ ਨਾਲ ਨਾਲ ਜਿਹੜੇ ਵੀ ਮੇਰੇ ਦੋਸਤ ਜਾਂ ਜਿਹੜੇ ਟੀਚਰਸ, ਉਹ ਜੋ ਵੀ ਸਭ ਮਿਲੇ ਇਸ ਜਰਨੀ ਦੇ ਦੌਰਾਨ, ਉਹਨਾਂ ਸਾਰਿਆਂ ਦਾ ਹੀ ਹੱਥ ਹੈ।
ਆਪਣੀ ਅਹ, ਜਿਹੜੀ ਮੁੱਢਲੀ ਸਿੱਖਿਆ ਉਹ ਕਿੱਥੋਂ ਲਈ ਸੀ?
ਮੇਰੀ ਟੈਂਥ ਤੱਕ ਦੀ ਸਿੱਖਿਆ ਬਾਲ ਵਾਟਿਕਾ ਪਬਲਿਕ ਸਕੂਲ ਤੋਂ ਰਹੀ ਹੈ। ਉਸ ਤੋਂ ਬਾਅਦ ਇਲੈਵਨਥ ਟਵੈਲਥ ਦਾ ਸਿਰਸਾ ਸਕੂਲ ਚੋਂ ਸਿਰਸਾ ਕੀਤੀ ਹੈ।
ਗ੍ਰੈਜੂਏਸ਼ਨ?
ਗ੍ਰੈਜੂਏਸ਼ਨ ਬੀਏ ਪ੍ਰੋਗਰਾਮ ਮੈਂ ਡੀਯੂ ਤੋਂ ਕੀਤੀ ਹੈ।
ਇਹ ਕਿੰਨਵਾਂ ਅਟੈਂਪਟ ਸੀ ਤੁਹਾਡਾ?
ਮੇਰਾ ਇਹ ਫੋਰਥ ਅਟੈਂਪਟ ਸੀਗਾ।
ਤੇ ਹੁਣ ਅੱਗੇ ਦਾ ਜਿਹੜਾ ਕਿ- ਅਹ ਜਿਹੜਾ ਕਿਹੜਾ ਡਿਪਾਰਟਮੈਂਟ ਦੇ ਵਿੱਚ ਤੁਸੀਂ ਜਾਣਾ ਚਾਹੁੰਦੇ ਹੋ?
ਅੱਗੇ ਹਜੇ ਫਿਲਹਾਲ ਤਾਂ ਸਰਵਿਸ ਐਲੋਕੇਟ ਨਹੀਂ ਹੋਈ ਹੈ, ਤਾਂ ਸ਼ੋਰਿਟੀ ਨਾਲ ਕਹਿਣਾ ਅ, ਸਹੀ ਨਹੀਂ ਹੋਊਗਾ ਇਸ ਟਾਈਮ ਤਾਂ, ਪਰ ਜੋ ਵੀ ਸਰਵਿਸ ਮਿਲੂ ਮੈਂ ਕੋਸ਼ਿਸ਼ ਕਰੂੰਗਾ ਆਪਣੇ ਵੱਲੋਂ ਆਪਣਾ ਬੈਸਟ ਦੇ ਸਕਾਂ।
ਇੱਕ ਜਿਹੜੇ ਜੀ ਬੱਚੇ ਤਿਆਰੀ ਕਰ ਰਹੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਕਈ ਬੱਚੇ ਨਿਰਾਸ਼ ਹੋ ਜਾਂਦੇ ਆ ਵੀ ਯਾਰ ਫਸਟ ਅਟੈਂਪਟ, ਕੀ ਕਹਿਣਾ ਚਾਹੋਗੇ?
ਨਹੀਂ, ਬਿਲਕੁਲ ਪੇਸ਼ੈਂਸ ਦੀ ਤਾਂ ਬਹੁਤ ਜ਼ਿਆਦਾ ਜ਼ਰੂਰਤ ਹੈ। ਮਤਲਬ ਇਹ ਮੰਨ ਕੇ ਨਾ ਆਓ ਕਿ ਤੁਹਾਨੂੰ ਇੱਕ ਦੋ ਸਾਲ 'ਚ ਹੀ ਰਿਜ਼ਲਟ ਜ਼ਰੂਰੀ ਮਿਲ ਹੀ ਜਾਊਗਾ, ਤਾਂ ਪੇਸ਼ੈਂਸ, ਕੰਸਿਸਟੈਂਸੀ ਤੇ ਹਾਰਡ ਵਰਕ ਇਹ ਬਹੁਤ ਜ਼ਰੂਰੀ ਹੈ ਇਸ ਐਗਜ਼ਾਮ ਲਈ।
ਲੱਗ ਰਿਹਾ ਅੱਜ ਬੇਟਾ ਜਿਹੜਾ ਇੱਕ ਇੰਡੀਆ ਦਾ ਬਹੁਤ ਵੱਡਾ ਟਫ ਟਾਸਕ ਸੀ ਜਿਹੜਾ upsc ਦਾ ਐਗਜ਼ਾਮ ਕਲੀਅਰ ਕੀਤਾ, ਕਿਵੇਂ ਲੱਗ ਰਿਹਾ?
ਬਹੁਤ ਹੀ ਅੱਛਾ ਲੱਗ ਰਿਹਾ ਜੀ, ਵੀ ਸੁਪਨਾ ਜਿਸ ਤਰ੍ਹਾਂ ਕੋਈ ਪੂਰਾ ਹੋ ਗਿਆ ਹੁੰਦਾ ਹੈ, ਇਹ ਜਿਹੜਾ ਬਚਪਨ ਤੋਂ ਦੇਖਿਆ ਸੀ ਜਦੋਂ ਇਹ ਪੈਦਾ ਹੋਇਆ ਉਦੋਂ ਦਾ।
ਮਤਲਬ ਬਹੁਤ ਹਾਰਡ ਵਰਕ ਕੀਤਾ ਇਹਨੇ, ਬਹੁਤ ਹੀ ਪੇਸ਼ੈਂਸ ਨਾਲ। ਮਤਲਬ ਕਈ ਵਾਰ ਸਾਡਾ ਪੇਸ਼ੈਂਸ ਟੁੱਟ ਜਾਂਦਾ ਸੀ, ਪਰ ਇਹਨੇ ਫਿਰ ਵੀ ਤਸੱਲੀ ਨਾਲ ਕੀਤਾ।
ਕਈ ਜਿਹੜੇ ਹੁਣ ਯੂਪੀਐਸਸੀ ਦੀ ਤਿਆਰੀ ਕਰ ਰਹੇ ਆ, ਉਹਨਾਂ ਦੀਆਂ ਮਾਵਾਂ ਨੂੰ ਕੀ ਮੈਸੇਜ ਦਵੋਗੇ?
ਇਹ ਮੈਸੇਜ ਦੇਵਾਂਗੇ ਕਿ ਬੱਚਿਆਂ ਦਾ ਸਾਥ ਦਿਓ। ਬੱਚਿਆਂ ਤੋਂ ਮਤਲਬ ਜਲਦੀ ਐਕਸਪੈਕਟ ਨਾ ਕਰੋ ਕਿ ਵੀ ਰਿਜ਼ਲਟ ਤੁਹਾਨੂੰ ਜਲਦੀ ਇੱਕ ਸਾਲ ਦੇ ਵਿੱਚ, ਦੋ ਸਾਲ ਦੇ ਵਿੱਚ ਦੇਣਗੇ। ਉਹਨਾਂ ਨੂੰ ਟਾਈਮ ਦਿਓ, ਉਹਨਾਂ ਦਾ ਸਾਥ ਦਿਓ ਬਸ।
ਬਹੁਤ ਹੀ ਖੁਸ਼ੀ ਹੈ ਪਰਿਵਾਰ ਦੇ ਮੈਂਬਰਾਂ ਨੂੰ, ਮੰਡੀ ਨੂੰ, ਸਾਡੇ ਸੀਨੀਅਰ ਨੂੰ, ਜੂਨੀਅਰ ਨੂੰ, ਰਿਸ਼ਤੇਦਾਰ ਨੂੰ ਬਹੁਤ ਵੱਡੀ ਖੁਸ਼ੀ ਹੈ ਔਰ ਪੂਰੀ ਤਨ ਮਨ ਮਿਹਨਤ ਨਾਲ ਇਹਨੇ ਆਪਣਾ ਉਹ ਸਟੱਡੀ ਪੂਰੀ ਕੀਤੀ ਹੈ।
ਜਦੋਂ ਕਿਤੇ ਸਟੱਡੀ ਕਰਦੇ ਹੁੰਦੇ ਸੀ, ਕਿਤੇ ਨਾ ਕਿਤੇ ਲੱਗਦਾ ਵੀ ਸੀ, ਆਸ ਵੀ ਸੀ?
ਹਾਂ, ਸਾਨੂੰ ਇਸ ਵਾਰ ਪੂਰੀ ਉਮੀਦ ਸੀ ਵੀ ਚੌਥਾ ਸਾਲ ਹੋ ਗਿਆ, ਇਸ ਵਾਰ ਇਹ ਸ਼ਾਇਦ ਵੀ ਪੂਰਾ ਕੰਪਲੀਟ ਉਹ ਪਾਸ ਹੋ ਗਿਆ।
ਆਂਟੀ, ਮਤਲਬ ਸਰਦੂਲਗੜ੍ਹ ਦਾ ਪਹਿਲਾ ਬੱਚਾ ਜਿਹਨੇ ਰਿਕਾਰਡ ਤੋੜਿਆ ਤੇਰੇ ਤੋਂ ਬਾਅਦ, ਕੀ ਕਹਿਣਾ ਚਾਹੋਗੇ?
ਹਾਂ
ਮਾਣ ਮਹਿਸੂਸ ਹੁੰਦਾ ਵੀ ਸਰਦੂਲਗੜ੍ਹ?
ਸਾਨੂੰ ਹਾਂ ਪੂਰੇ ਸੂਰ ਨੂੰ, ਹਲਕੇ ਨੂੰ ਪੂਰਾ ਮਾਣ ਮਾਣ ਮਹਿਸੂਸ ਹੁੰਦਾ ਜੀ। ਹਾਂਜੀ।